ਕਿਸਾਨਾਂ ਤੇ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। 5 ਮਾਰਚ ਨੂੰ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੱਕਾ ਮੋਰਚਾ ਲਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ, ਉਹਨਾਂ ਨੂੰ ਡਿਟੇਨ ਕੀਤਾ। ਪੂਰੇ ਸੂਬੇ ਭਰ ਦੇ ਵਿੱਚ ਪੰਜਾਬ ਪੁਲਿਸ ਦਾ ਕਿਸਾਨ ਆਗੂਆਂ ਤੇ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਦੱਸੀਏ ਕਿ ਬੀਤੀ ਦੇਰ ਰਾਤ ਤੋਂ ਹੀ ਪੁਲਿਸ ਸੂਬੇ ਭਰ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਤੇ ਰੇਡ ਕਰ ਰਹੀ ਸੀ। ਵੱਡੀ ਗਿਣਤੀ ਵਿੱਚ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। CM ਭਗਵੰਤ ਮਾਨ ਦੇ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਸੀ, ਪਰ ਉਹ ਮੀਟਿੰਗ ਕਿਸੇ ਸਿੱਟੇ ਤੇ ਨਹੀਂ ਪਹੁੰਚੀ। ਮੰਗਾਂ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਤਾਂ ਕਿਸਾਨ ਆਗੂਆਂ ਨੇ ਕਿਹਾ ਕਿ CM ਭਗਵੰਤ ਮਾਨ ਮੀਟਿੰਗ ਵਿਚਾਲੇ ਛੱਡ ਕੇ ਹੀ ਚਲੇ ਗਏ ਤੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜੋ ਕਰਨਾ ਤੁਸੀਂ ਕਰ ਲਵੋ। ਮੀਡੀਆ ਸਾਹਮਣੇ ਜੋਗਿੰਦਰ ਸਿੰਘ ਉਗਰਾਹਾਂ ਤੇ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਅੱਜ ਕਿਸਾਨ ਆਗੂਆਂ ਨੇ ਇਕੱਠੇ ਹੋਣਾ ਸੀ, ਲੁਧਿਆਣਾ ਵਿਖੇ ਇੱਕ ਮੀਟਿੰਗ ਕਰਨੀ ਸੀ। ਉਸ ਮੀਟਿੰਗ ਦੇ ਵਿੱਚ ਰਣਨੀਤੀ ਉਲੀਕੀ ਜਾਣੀ ਸੀ ਕਿ 5 ਮਾਰਚ ਨੂੰ ਚੰਡੀਗੜ੍ਹ ਵਿਖੇ ਕੂਚ ਕਰਨਾ ਹੈ, ਪੱਕਾ ਮੋਰਚਾ ਲਾਉਣ ਦਾ ਜੋ ਐਲਾਨ ਕੀਤਾ ਹੋਇਆ ਸੀ। ਇਸੇ ਕਰਕੇ ਵੱਡੀ ਗਿਣਤੀ ਵਿੱਚ ਕਿਸਾਨ ਪੰਜਾਬ ਦੇ ਪਿੰਡਾਂ-ਪਿੰਡਾਂ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਸੀ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿਸਾਨ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ। ਦੱਸੀਏ ਕਿ ਕਿਸਾਨਾਂ ਦੇ ਇਸ ਰੋਸ ਪ੍ਰਦਰਸ਼ਨ ਤੇ ਧਰਨੇ ਨੂੰ ਤਾਰੋ ਪੀੜ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਸੂਬੇ ਭਰ ਦੇ ਵਿੱਚ ਇਹ ਵੱਡਾ ਐਕਸ਼ਨ ਕੀਤਾ ਗਿਆ। ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਕਿਉਂਕਿ ਮੀਟਿੰਗ ਬੇਸਿੱਟਾ ਰਹੀ ਸੀ, ਕੋਈ ਸਿੱਟਾ ਨਹੀਂ ਨਿਕਲਿਆ ਸੀ। ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ CM ਭਗਵੰਤ ਮਾਨ ਤੈਸ਼ ਦੇ ਵਿੱਚ ਆਏ ਨੇ, ਇਸ ਕਰਕੇ ਕਿਸਾਨਾਂ ਤੇ ਐਕਸ਼ਨ ਵੇਖਣ ਨੂੰ ਮਿਲ ਰਿਹਾ। ਪਰ ਦੂਜੇ ਪਾਸੇ ਕਿਸਾਨ ਆਗੂਆਂ ਨੂੰ ਜੋ ਇਸ ਤਰੀਕੇ ਦੇ ਨਾਲ ਹਿਰਾਸਤ ਵਿੱਚ ਲਿਆ ਗਿਆ, ਬਾਕੀ ਕਿਸਾਨ ਆਗੂਆਂ ਦੇ ਵੱਲੋਂ ਸਰਕਾਰ ਦੀ ਇਸ ਕਾਰਵਾਈ ਦੀ ਨਿਖੇਧੀ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨ ਆਗੂਆਂ ਤੇ ਅਜਿਹਾ ਤਸ਼ੱਦਦ ਪਹਿਲਾਂ ਕਦੇ ਵੀ ਨਹੀਂ ਹੋਇਆ ਜੋ ਪੰਜਾਬ 'ਚ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ ਹੈ, ਜੋ CM ਭਗਵੰਤ ਮਾਨ ਕਿਸਾਨਾਂ ਤੇ ਤਸ਼ੱਦਦ ਢਾ ਰਹੇ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਦਾ ਅੰਨਦਾਤਾ ਅੱਜ ਕਿਸ ਕਦਰ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਸੜਕਾਂ ਤੇ ਰੁਲ ਰਿਹਾ ਤੇ ਵੱਡਾ ਐਲਾਨ ਵੀ ਕੀਤਾ ਗਿਆ ਤੇ ਨਾਲ ਹੀ ਵਿਰੋਧ ਵੀ ਸਰਕਾਰ ਦਾ ਕੀਤਾ ਗਿਆ। ਦੱਸਦੀਏ ਕਿ ਸੂਬੇ ਭਰ ਦੇ ਵਿੱਚ ਛਾਪੇਮਾਰੀ ਜਾਰੀ ਸੀ ਤੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਿਰਾਸਤ ਵਿੱਚ ਲਏ ਹੋਏ ਨੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲਦਾ ਜੀ। ਜਿਹੜਾ ਲਗਭਗ 35 ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਪਤਾ ਨਹੀਂ ਆਪਣੇ ਭਰਾਵਾਂ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ, ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉੱਤਰ ਆਈ। ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ SKM ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ।
ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ। ਇੱਥੇ ਹੀ ਨਹੀਂ ਇਕੱਲਾ, ਜਿਹੜੇ KMM ਦੀ ਲੀਡਰਸ਼ਿਪ ਆ, ਜਿਵੇਂ ਮਨਜੀਤ ਸਿੰਘ ਜੀ ਰਾਏ, ਉਹਨਾਂ ਦੀ ਜਥੇਬੰਦੀ ਦੇ ਆਗੂ, BKU ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ, ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ। ਔਰ ਦੇਖੋ, ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ KMM ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ। ਕਿਉਂ? ਦੇਖੋ, ਜਿਹੜੀਆਂ ਵੀ ਮੰਗਾਂ ਤੇ SKM ਸੰਘਰਸ਼ ਕਰਨ ਜਾ ਰਿਹਾ, ਆਲਰੇਡੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ। ਔਰ ਜੇ ਇਸ ਮੁਲਕ ਦੇ ਵਿੱਚ ਡੈਮੋਕ੍ਰੇਸੀ ਆ, ਜੇ ਇਸ ਮੁਲਕ ਦੇ ਵਿੱਚ ਕੋਈ ਲੋਕਤੰਤਰ ਹੈ, ਤੇ ਲੋਕਾਂ ਨੂੰ ਆਪਦੀ ਗੱਲ ਕਰਨ ਦਾ, ਆਵਾਜ਼ ਚੁੱਕਣ ਦਾ ਹੱਕ ਹੈਗਾ ਵਾ। ਔਰ ਇਹਦੋਂ ਵੀ ਵੱਡਾ ਹਮਲਾ, ਜਿਹੜੇ ਇਹ ਸ਼ਬਦ ਬੋਲੇ ਜਾ ਰਹੇ ਆ, ਅੱਜ ਵੇਖੋ ਚੈਨਲਾਂ ਤੇ ਚਾਏ ਚਾਏ ਹੋਣਾ ਵਾ। ਕੀ ਹੋਣਾ? ਜੋ ਸਰਕਾਰ ਨੇ ਬੋਲਤਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ, ਇਹ ਰੇਲਾਂ ਜਾਮ ਕਰਦੇ, ਸੜਕਾਂ ਜਾਮ ਕਰਦੇ। ਬਾਈ ਜੀ, ਉਹ ਚੰਡੀਗੜ੍ਹ ਜਾ ਰਹੇ ਆ ਲੋਕ ਤੇ ਕਹਿੰਦੇ ਤੁਸੀਂ ਮੰਤਰੀਆਂ ਦੇ ਘਰਾਂ ਨੂੰ ਘੇਰੋ, ਉੱਤੇ ਤਾਂ ਰੇਲ ਤੇ ਸੜਕ ਦਾ ਕੋਈ ਰੌਲਾ ਨਹੀਂ। ਇੱਕ ਤੀਰ ਨਾਲ ਦੋ ਨਿਸ਼ਾਨੇ, ਵੀ ਇੱਕ ਬੰਨੇ ਚਾਹੇ ਜ਼ਬਰ ਦਿੱਲੀ ਦਾ ਡੀਪ ਸਟੇਟ ਕਰੇ, ਚਾਹੇ ਜ਼ਬਰ ਚੰਡੀਗੜ੍ਹ ਦਾ ਡੀਪ ਸਟੇਟ ਕਰੇ, ਸਾਡੀ ਸਮਝਦਾਰੀ ਇਹ ਆ ਵੀ ਜ਼ਬਰ ਤਾਂ ਜ਼ਬਰ ਹੁੰਦਾ। ਚਾਹੇ ਖਨੌਰੀ ਤੇ ਮੋਦੀ ਸਰਕਾਰ ਦੇ ਸਟੇਟ ਨੇ ਹਮਲਾ ਕੀਤਾ, ਚਾਹੇ ਸ਼ੰਭੂ ਤੇ ਹਮਲਾ ਕੀਤਾ, ਆਲਰੇਡੀ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ ਹੋਇਆ, ਚਾਹੇ ਭਗਵੰਤ ਮਾਨ ਸਰਕਾਰ ਹਮਲਾ ਕਰ ਰਹੀ ਆ, ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ ਹਮਲਾ ਵਾ। ਕੱਲਾ ਇੱਥੇ ਹੀ ਨਹੀਂ, ਜਦੋਂ ਪਿਛਲੀ ਵਾਰ ਹੜ੍ਹ ਆਏ ਸੀਗੇ, ਜਦੋਂ ਮੁੱਖ ਮੰਤਰੀ ਦਾ ਬਿਆਨ ਸੀ ਵੀ ਮੁਰਗੀ ਦਾ, ਬੱਕਰੀਆਂ ਦਾ ਸਾਰਾ ਮੁਆਵਜ਼ਾ ਦੇ ਦਾਂਗੇ, 18 ਉੱਤਰ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਵੀ ਚੰਡੀਗੜ੍ਹ ਮੋਰਚਾ ਲਾਉਣਾ ਸੀ। ਇਹ ਕਿਹਾ ਸੀ ਕੇਂਦਰ ਦੇ ਖਿਲਾਫ ਮੋਰਚਾ, ਸਾਨੂੰ ਵੀ ਰਾਤ ਸੱਦ ਲਿਆ ਸੀ ਔਰ ਸਵੇਰੇ ਘਰਾਂ ਤੋਂ ਚੱਕ ਲਿਆ ਸੀਗਾ। ਸਾਡਾ ਇੱਕ ਕਿਸਾਨ ਲੌਂਗੋਵਾਲ ਦੇ ਵਿੱਚ ਸ਼ਹੀਦ ਕੀਤਾ ਸੀ ਇਸੇ ਭਗਵੰਤ ਮਾਨ ਸਰਕਾਰ ਨੇ। ਉਹ ਵੱਖਰੀ ਗੱਲ ਆ ਵੀ ਅੱਜ ਕਿਸਾਨਾਂ ਲੀਡਰਸ਼ਿਪ ਦੇ ਵਿੱਚ ਆਪਸੀ ਫੁੱਟ ਦਾ ਪੰਜਾਬ ਸਰਕਾਰ ਫਾਇਦਾ ਲੈ ਰਹੀ ਆ। ਅਮਿਤ ਸ਼ਾਹ ਜੀ ਅੱਜ ਬਹੁਤ ਖੁਸ਼ ਹੋਣੇ ਆ, ਠੀਕ ਆ, ਬਹੁਤ ਵਧੀਆ, ਕਿਉਂਕਿ ਤੁਹਾਡੇ ਹੁਕਮ ਚੱਲ ਰਹੇ ਆ ਪੰਜਾਬ ਦੇ ਅੰਦਰ, ਪੰਜਾਬ ਹੀ ਟਕਰਾ ਰਿਹਾ। ਚਲੋ ਜੇ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਕਹੇ ਤੇ ਆੜੇ ਕਿਸਾਨ ਮਜ਼ਦੂਰ ਲਹਿਰ ਵਾਲੇ ਜਿਹੜੇ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੇ, ਜਿਹੜੇ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਪੰਜਾਬ ਦੀ ਆਵਾਜ਼ ਬਣੇ ਆ, ਭਗਵੰਤ ਮਾਨ ਨੇ ਕੁੱਟ ਤੇ ਆ, ਤਾਂ ਘੱਟੋ ਘੱਟ ਇਹਨਾਂ ਦਾ RDF ਤਾਂ ਦੇ ਦਿਓ, ਰੂਰਲ ਡਿਵੈਲਪਮੈਂਟ ਫੰਡ ਦੇ ਦਿਓ, ਤੁਹਾਨੂੰ ਤਾਂ ਖੁਸ਼ ਕਰ ਦਿੱਤਾ। ਹਾਂ, ਜਿੰਨੇ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵਾ ਵੀ ਇਹ ਕਿਸਾਨ ਮਜ਼ਦੂਰਾਂ ਕਰਕੇ ਲੋਕ ਤੰਗ ਆ। ਉਹ ਅਖੌਤੀ ਬੁੱਧੀਜੀਵੀ ਇਹ ਵੀ ਪ੍ਰਚਾਰ ਪ੍ਰੋਪਾਗੰਡਾ ਕਰਨਗੇ। ਇਹ ਜਿਹੜੀ 5 ਸਾਲ ਪਹਿਲੋਂ ਆਈ ਸਰਕਾਰ ਆ, ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਕਿਹੜਾ ਬਦਲਾਅ ਲਿਆਂਦਾ? ਜਿਹੜੇ 3 ਸਾਲਾਂ ਦੇ ਵਿੱਚ ਨਸ਼ਿਆਂ ਕਰਕੇ ਪੰਜਾਬ ਦੇ ਹਜ਼ਾਰਾਂ ਮੁੰਡੇ ਮੜੀਆਂ ਦੇ ਰਾਹ ਚਲੇ ਗਏ, ਇਹ ਸਟੇਟ ਨੇ ਉਹਦਾ ਕਤਲ ਨਹੀਂ ਕੀਤਾ ਹੈਗਾ ਉਹ ਨੌਜਵਾਨਾਂ ਦਾ? ਅਜੇ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ? ਇਹ ਕਹਿੰਦੇ ਵੱਡੇ ਨਸ਼ੇ ਦੇ ਸੌਦਾਗਰ ਫੜਾਂਗੇ, ਇਹਨਾਂ ਕੋਲ ਇੱਕ ਦਾ ਨਾਂ ਲੈ ਦਿਓ। ਜਿਨ੍ਹਾਂ ਦੇ ਇਹ ਨਾਂ ਲੈਂਦੇ ਸੀਗੇ, ਉਹਨਾਂ ਦੇ ਨਾਂ ਅੱਜ ਕਿਉਂ ਚਲੇ ਗਏ? ਆ ਜਿਹੜੀਆਂ ਇਹ ਗੱਲਾਂ ਕਹਿੰਦੇ ਸੀ ਵੀ ਮਾਈਨਿੰਗ ਦੇ ਵਿੱਚੋਂ 6000 ਕਰੋੜ ਰੁਪਏ ਦਾ ਰੈਵਨਿਊ ਇੱਕ ਸਾਲ ਦੇ ਵਿੱਚ ਲੈ ਲਾਂਗੇ, ਐਕਸਾਈਜ਼ ਪਾਲਿਸੀ ਦੇ ਵਿੱਚੋਂ ਕਹਿੰਦੇ ਸੀਗੇ ਵੀ ਅਸੀਂ ਇੰਨੇ ਪੈਸੇ ਕਮਾ ਲਾਂਗੇ, ਪੰਜਾਬ ਦਾ ਰੈਵਨਿਊ ਡਬਲ ਟ੍ਰਿਪਲ ਕਰ ਦਾਂਗੇ, ਉਹ ਕਿੱਥੇ ਗਿਆ? ਭ੍ਰਸ਼ਟਾਚਾਰ ਕਹਿੰਦੇ ਸੀ ਮੁਕਾ ਦਾਂਗੇ। ਦੱਸਣ ਭਗਵੰਤ ਮਾਨ ਜੀ ਵੀ ਕਿਹੜੇ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ, ਕਿੱਥੇ ਰਿਸ਼ਵਤਖੋਰੀ ਨਹੀਂ ਹੈਗੀ, ਕਿ ਇਸ ਗੱਲ ਨਾਲ ਲੋਕ ਤੰਗ ਨਹੀਂ ਹੈਗੇ। ਇਹ ਸਰਵੇਖਣ ਕਰਵਾ ਲਵੇ ਇਹਨਾਂ ਦੀਆਂ ਏਜੰਸੀਆਂ ਤੋਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ ਲੋਕ ਤੰਗ ਆ ਕਿ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਤੰਗ ਆ। ਕੇਜਰੀਵਾਲ ਜੀ, ਬੇਨਤੀ ਆ ਵੀ ਕਸੂਰ ਤੇ ਦਿੱਲੀ ਵਾਲਿਆਂ ਦਾ, ਦਿੱਲੀ ਵਾਲਿਆਂ ਨੇ ਤੁਹਾਨੂੰ ਨਹੀਂ ਜਿੱਤਣ ਦਿੱਤਾ, ਗੁੱਸਾ ਪੰਜਾਬ ਵਾਲਿਆਂ ਤੋਂ ਕੱਢ ਦਿਓ। ਇਸ ਕਰਕੇ ਸਰਕਾਰ ਨੂੰ ਇਹ ਅਸੀਂ ਜਥੇਬੰਦੀਆਂ ਵੱਲੋਂ ਔਰ ਇਹ ਕਹਿ ਲਓ ਵੀ ਇਹ ਸਮਝਦਾਰੀ ਹੋਣੀ ਚਾਹੀਦੀ ਹੈ ਵੀ ਜਿੰਨੇ ਗ੍ਰਿਫਤਾਰ ਕੀਤੇ ਕਿਸਾਨ ਆ, ਤੁਰੰਤ ਰਿਹਾ ਕੀਤੇ ਜਾਣ ਔਰ ਉਹਨਾਂ ਨੂੰ ਜਮਹੂਰੀ ਹੱਕ ਹੈ, ਕੋਈ ਜਗ੍ਹਾ ਦੇ ਦਿਓ, ਜਗ੍ਹਾ ਦੇ ਕੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਿਓ। ਹਾਂ ਰਾਜਾ ਵੜਿੰਗ ਜੀ, ਤੁਸੀਂ ਨਾ ਬੋਲਿਓ, ਮੂੰਹ ਸੀ ਲਿਓ। ਸੁਖਬੀਰ ਬਾਦਲ ਜੀ, ਤੁਸੀਂ ਵੀ ਨਹੀਂ ਬੋਲਣਾ, ਹੋ ਸਕਦਾ ਫੋਰਸਾਂ ਦੀ ਗੱਡੀ ਤੁਹਾਡੇ ਘਰ ਅਗਾੜੀ ਆ ਜਾਏ। ਵਿਰੋਧੀ ਧਿਰ ਨੂੰ ਤਾਂ ਅਸੀਂ ਹੈਗੇ ਆ ਨਾ, ਪੰਜਾਬ ਕਿਸਾਨਾਂ ਮਜ਼ਦੂਰਾਂ ਲਈ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ। ਸਰਕਾਰ ਦੇ ਇਹ ਛਾਪੇਮਾਰੀ ਕਦਮ ਦਾ ਜ਼ਬਰਦਸਤ ਢੰਗ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ। ਅੱਜ ਮੀਟਿੰਗ ਕਰਾਂਗੇ ਜਥੇਬੰਦੀ ਦੀ, ਉਹਦੇ ਵਿੱਚ ਅਗਲੇ ਫੈਸਲੇ ਕਰਾਂਗੇ। ਧੰਨਵਾਦ।
ਤੁਹਾਡੇ ਕੋਲੋਂ ਜੋ ਕੁਝ ਹੁੰਦਾ ਕਰ ਲਓ। ਇਹ ਬੋਲ ਸਨ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ, ਕੱਲ ਕਿਸਾਨ ਆਗੂਆਂ ਨਾਲ ਮੀਟਿੰਗ ਕਰਦੇ ਹੋਏ ਚੰਡੀਗੜ੍ਹ ਵਿਖੇ। ਵਿੱਚੋਂ ਮੀਟਿੰਗ ਦੇ ਉੱਠ ਕੇ ਚਲਿਆ ਗਿਆ ਤੇ ਕਹਿੰਦਾ ਜੋ ਹੁੰਦਾ ਤੁਹਾਡੇ ਕੋਲੋਂ ਕਰ ਲਓ। ਮੇਰੀ ਬੇਨਤੀ ਹੈ ਪੰਜਾਬ ਦੇ ਕੱਲੇ ਕੱਲੇ ਕਿਸਾਨ ਨੂੰ, ਕੱਲੇ ਕੱਲੇ ਨੌਜਵਾਨ ਨੂੰ, ਹਰ ਵਰਗ ਨੂੰ, ਇਹ ਤਾਨਾਸ਼ਾਹੀ ਮੁੱਖ ਮੰਤਰੀ ਨੂੰ ਜਵਾਬ ਜ਼ਰੂਰ ਦੇਣਾ ਆਪਾਂ ਨੇ ਕਿ ਅਸੀਂ ਕੀ ਕਰ ਸਕਦੇ ਹਾਂ। ਇਹ ਲੋਕ ਜਿਹੜੇ ਤੈਨੂੰ ਗੱਦੀ ਤੇ ਬਿਠਾ ਸਕਦੇ ਨੇ, ਲਾਹ ਵੀ ਸਕਦੇ ਨੇ, ਤੇਰਾ ਜਲੂਸ ਵੀ ਕੱਢ ਸਕਦੇ ਨੇ, ਕਿਉਂਕਿ ਨੱਚ ਕੇ, ਗਾ ਕੇ, ਝੂਠ ਬੋਲ ਕੇ ਦਬਦਾ ਕਿੱਥੇ ਆ। ਹੋਰ ਦੂਜੇ ਆਗੂਆਂ ਨੂੰ ਗਾਲਾਂ ਕੱਢ ਕੱਢ ਕੇ ਤੂੰ ਪੰਜਾਬ ਦਾ ਮੁੱਖ ਮੰਤਰੀ ਲਾਰੇ ਲਾ ਕੇ ਬਣ ਤਾਂ ਗਿਆ, ਪਰ ਤੇਰੇ ਕੋਲੋਂ ਇਹ ਕੁਰਸੀ ਚੱਲ ਰਹੀ ਨਹੀਂ, ਕਿਉਂਕਿ ਤੇਰੇ ਕੋਲੋਂ ਕਾਬਲੀਅਤ ਨਹੀਂ ਕਿ ਤੂੰ ਪੰਜਾਬ ਨੂੰ ਲੈ ਕੇ ਚੱਲ ਸਕੇ। ਅੱਜ ਸਵੇਰ ਤੋਂ ਪੰਜਾਬ ਦੇ ਸਾਰੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ, ਉਹਨਾਂ ਨੂੰ ਘਰੋਂ ਪੁਲਿਸ ਚੱਕ ਰਹੀ ਆ, ਘਰੇ ਪੁਲਿਸ ਦੇ ਨਾਕਾਬੰਦੀ ਕੀਤੀ ਹੋਈ ਆ। ਸੋ ਇਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਕਰਦਾ ਵੀ ਕੁਝ ਨਹੀਂ, ਮਸਲੇ ਵੀ ਨਹੀਂ ਸਮਾਰਦਾ, ਜੇ ਕੋਈ ਆਪਣੇ ਹੱਕਾਂ ਲਈ ਲੜਦਾ ਉਹਨੂੰ ਬੋਲਣ ਵੀ ਨਹੀਂ ਦਿੰਦਾ। ਕਹਿੰਦੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿਆਂਗੇ, ਬੋਲਣ ਵੀ ਨਹੀਂ ਦਿਆਂਗੇ। ਇਹ ਹਾਲਾਤ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ, ਇਤਿਹਾਸ ਦਾ ਸਭ ਤੋਂ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਹੋਇਆ। NSA 30 ਸਾਲ ਬਾਅਦ ਇਹਦੇ ਰਾਜ ਵਿੱਚ ਲੱਗੇ। ਕਿਸਾਨਾਂ ਦੇ ਜਿਹੜੀ ਫੜੋ ਫੜੀ, ਜਿਹੜੀਆਂ ਕੁੱਟਮਾਰਾਂ ਹਰ ਰੋਜ਼ ਧਰਨਿਆਂ ਤੇ ਹੋ ਰਹੀਆਂ ਨੇ, ਇਹ ਵੀ 30 ਸਾਲ ਬਾਅਦ ਮੈਂ ਸਮਝਦਾ ਕਿ ਇਹ ਹੰਕਾਰੀ ਮੁੱਖ ਮੰਤਰੀ ਦੇ ਰਾਜ ਵਿੱਚ ਹੋਣ ਲੱਗਿਆ। ਸੋ ਜਿੱਥੇ ਕਿਸਾਨ ਆਗੂਆਂ ਨੂੰ ਭੱਦੀ ਸ਼ਬਦਾਵਲੀ ਬੋਲਣੀ, ਇਹ ਕਹਿ ਦੇਣਾ ਕਿ ਜਾਓ ਜੋ ਹੁੰਦਾ ਕਰ ਲਓ, ਇਹ ਕਰਕੇ ਦਿਖਾਉਣਗੇ ਪੰਜਾਬ ਦੇ ਲੋਕ ਤੈਨੂੰ, ਤੇ ਇਹਦਾ ਤੈਨੂੰ ਫਲ ਵੀ ਭੋਗਣਾ ਪੈਣਾ। ਤੇ ਕਿਸਾਨ ਆਗੂ ਨੂੰ ਜਿਹੜਾ ਤੁਸੀਂ ਘਰੋਂ ਘਰੀ ਸਵੇਰ ਦੇ ਅੱਜ ਫੜੋ ਫੜੀ, ਕੱਲੇ ਕੱਲੇ ਕਿਸਾਨ ਆਗੂ ਦੇ ਘਰੇ ਜਿਹੜੀਆਂ ਪੁਲਿਸ ਦੀਆਂ ਜਿਪਸੀਆਂ ਘਰਾਂ ਦੇ ਬਾਹਰ ਲਾਈਆਂ ਹੋਈਆਂ ਨੇ, ਬੜੀਆਂ ਮੰਦਭਾਗੀਆਂ ਨੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਇਹੋ ਜਿਹੇ ਮੁੱਖ ਮੰਤਰੀ ਲਾਹਨਤਾਂ ਪਾਓ ਤੇ ਦੱਸੋ ਕਿ ਅਸੀਂ ਕੀ ਕਰ ਸਕਦੇ ਹਾਂ। ਪੰਜਾਬ ਦੇ ਉਹ ਦਿਨ ਵੀ ਸਨ ਜਦੋਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ ਤੇ ਜਿੱਥੇ ਹਰ ਵਰਗ ਦੇ ਮਸਲੇ ਹੱਲ ਹੁੰਦੇ ਸੀ, ਉੱਥੇ ਜੇ ਕੋਈ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਤਾਂ ਗਲ ਨਾਲ ਲਾਉਂਦੇ ਸੀ, ਕੋਲ ਜਾ ਕੇ ਬਹਿੰਦੇ ਸੀ ਤੇ ਪਿਆਰ ਤੇ ਮੁਹੱਬਤ ਦੇ ਨਾਲ, ਸਤਿਕਾਰ ਦੇ ਨਾਲ ਸਾਰੇ ਮਸਲੇ ਹੱਲ ਕਰਦੇ ਸੀ। ਪਰ ਅੱਜ ਦੇ ਮੁੱਖ ਮੰਤਰੀਆਂ ਤੇ ਉਹ ਮੁੱਖ ਮੰਤਰੀਆਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜਾਓ ਜੋ ਹੁੰਦਾ ਕਰ ਲਓ, ਤੇ ਇਹ ਹੁਣ ਕਿਸਾਨ ਤੇ ਪੰਜਾਬ ਦੇ ਨੌਜਵਾਨ ਤੇ ਹਰ ਵਰਗ ਕਰਕੇ ਵੀ ਦਿਖਾਊਗਾ। ਨੱਠਦਿਆਂ ਨੂੰ ਰਾਹ ਨਹੀਂ ਲੱਭਣਾ ਤੈਨੂੰ ਬਦਲਾਅ ਵਾਲੇ ਮੁੱਖ ਮੰਤਰੀ ਨੂੰ।
ਕਿਸਾਨ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ੍ਹ ਦੀ ਜਿਹੜੀ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਹੈ, ਜਿਹਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਆ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਵਿਚਾਲਿਓਂ, ਜਦੋਂ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, 18 ਮੰਗਾਂ ਚੋਂ 9 ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ 9 ਮੰਗਾਂ ਤੇ ਬਾਕੀ ਸੀ। ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਇਨਫੈਕਸ਼ਨ ਸੀ, ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ, ਗੱਲ ਉਹਨਾਂ ਦੀ ਵਾਜਬ ਸੀ, ਜਾ ਸਕਦੇ ਸੀ। ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੂੰ ਜਾਣ ਦੀ ਕਿਹਾ ਵੀ ਤੁਸੀਂ ਜਾ ਸਕਦੇ ਹੋ, ਚਲੋ ਜਾਣਾ ਤੁਸੀਂ ਚਲੇ ਜਾਓ, ਗੱਲ ਸੁਣ ਕੇ ਜਾਓ। ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ। ਜਦੋਂ ਇਹਨਾਂ ਨੇ ਖੁੱਲ੍ਹਾ ਸਮਾਂ ਕਿਹਾ, ਫਿਰ ਅਸੀਂ ਵਿਸਤਾਰ 'ਚ ਗੱਲ ਸ਼ੁਰੂ ਕੀਤੀ। ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਹੈ, ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮੇਟਣ ਦੀ ਕੋਸ਼ਿਸ਼ ਕਰਦੇ, ਪਰ ਅਫਸੋਸ ਖੁੱਲ੍ਹਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਇਨਫੈਕਸ਼ਨ ਕਰਾਉਣੀ ਸੀ। ਚਲੋ ਇਹਨਾਂ ਦੀ ਅਪਾਇੰਟਮੈਂਟ ਸੀ, ਜਾਣਾ ਸੀ ਇਹਨਾਂ ਨੇ, ਕੋਈ ਗੱਲ ਨਹੀਂ। ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਰਸੋਂ ਵਾਲੇ ਧਰਨੇ ਦੇ ਬਾਰੇ ਦੱਸੋ। ਸਾਡੇ ਸਾਥੀ ਆਗੂ ਨੇ ਜਵਾਬ 'ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ। ਉਹ ਕਹਿੰਦਾ ਵਿਚਾਰਨਾ ਨਹੀਂ, ਤੁਸੀਂ ਦੱਸੋ ਵੀ ਪਰਸੋਂ ਵਾਲੇ ਦਾ ਕੀ ਕਰਨਾ। ਫਿਰ ਮੈਂ ਉਹਨਾਂ ਦੇ ਨਾਲ ਹੀ ਬੈਠਾ ਸੀ, ਮੈਂ ਕਿਹਾ ਵੀ ਸੱਚ ਅਸੀਂ ਮੋਤਰ ਮੋਤਰ ਵੀ ਸਾਡੀ ਖੋਹਣੀ ਹੈ, ਯਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ। ਜਿਵੇਂ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਹ ਲਏ, ਕਿਸੇ ਦੇ ਵੱਢਦਾ ਸੀ ਘਰ 'ਚ, ਕਿਸੇ ਕਿਸਾਨ ਨੇ ਪੱਠੇ ਖੋਹਣ ਤੋਂ ਬਾਅਦ ਉਹਨੇ ਥੱਪੜ ਮਾਰੇ, ਉਹ ਰੋਣ ਲੱਗ ਗਿਆ। ਜਦੋਂ ਰੋਂਦਾ ਉਹ ਰੋ ਕੇ ਉਹਦੇ ਕੰਨੀ ਝਾਕੀ ਵੀ ਜਾਂਦਾ, ਨਾਲੇ ਰੋਈ ਵੀ ਜਾਂਦਾ। ਉਧਰੋਂ ਕਿਸਾਨ ਮੂਹਰੋਂ ਕਹਿੰਦਾ ਮੋਤਰ ਮੋਤਰ ਅਜੇ ਮੋਤਰ ਮੋਤਰ ਝਾਕਦਾ। ਉਹ ਕਹਿੰਦਾ ਤਾਂ ਪੱਠੇ ਤਾਂ ਖੋਹ ਲਏ, ਹੁਣ ਇਹ ਮੋਤਰ ਮੋਤਰ ਵੀ ਖੋਹਣੀ ਹੈ। ਉਹਨੂੰ ਦੇਖਣ ਨੂੰ ਇਹ ਸੀ ਸ਼ਬਦ ਵੀ ਮਾਨ ਸਾਹਿਬ ਜੇ ਗੱਲਾਂ ਅੱਧੀਆਂ ਰਹਿੰਦੀਆਂ ਨੇ, ਤੁਸੀਂ ਵਿੱਚੋਂ ਚੱਲੇ ਹੋ, ਤੁਸੀਂ ਪਹਿਲੇ ਹੀ ਸਾਤੋਂ ਇਹ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ। ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ 18-19 ਮੰਗਾਂ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ, ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਵੀ ਮੋਰਚਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ। ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿੱਚ ਵਿਚਾਲਿਓ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ, ਤੇ ਜਾਓ ਜਿਹੜਾ ਕੁਛ ਕਰਨਾ ਕਰੋ, ਮੈਂ ਨਹੀਂ ਡਰਦਾ। ਯਾਨੀ ਅਸੀਂ ਇਹਦੇ 'ਚ ਇਹ ਜ਼ਿਕਰ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਹੋ ਵੀ ਮੀਟਿੰਗ ਕਰ ਰਹੇ ਹਾਂ, ਆਪਾਂ ਮੀਟਿੰਗ ਦਿੰਦੇ ਹਾਂ, ਵੀ ਤੁਸੀਂ ਮੀਟਿੰਗ ਦਿੰਦੇ ਹੀ ਉਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਹਾਂ। ਯਾਨੀ ਇਸ ਗੱਲ ਤੇ ਉਹ ਤਿੜਕ ਗਿਆ ਵੀ ਮੈਂ ਇਸ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ। ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ, ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ। ਇਸ ਕਰਕੇ ਭਰਾਵੋ, ਇਹਨਾਂ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਯਾਨੀ ਲਗਭਗ 10 ਵਹੀਕਲ ਮੇਰੇ ਆਏ ਨੇ ਰਾਤ ਨੂੰ, ਸੈਂਕੜਿਆਂ 'ਚ ਕਿਸਾਨ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ, ਦਰਜਨਾਂ ਕਿਸਾਨ ਗ੍ਰਿਫਤਾਰ ਕੀਤੇ ਨੇ, ਯਾਨੀ ਉਹੀ ਕਰਫਿਊ ਵਾਲਾ ਹਾਲਤ ਬਣਾਇਆ ਹੋਇਆ। ਇਸ ਹਾਲਤ 'ਚ ਮੈਂ ਐਸਕੇਐਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ, ਇਹ ਰੋਸ ਪ੍ਰਗਟਾਵਾ ਕੀਤਾ ਜਾਵੇ, ਉਹਨਾਂ ਦੇ ਪੁਤਲੇ ਫੂਕੇ ਜਾਣ ਤੇ ਕੱਲ੍ਹ ਦੀ ਤਿਆਰੀ ਕਰੋ, ਕੱਲ੍ਹ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਅਲਾਟ ਕਰੇ, ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ, ਇਹ ਜਮਹੂਰੀ ਹੱਕ ਦੀ ਬਹਾਲੀ ਨੂੰ ਨਾ ਖੋਹੋ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਥਾਂ ਦਿਓ।
ਨਾ ਮਿਲਣ ਦੀ ਹਾਲਤ ਦੇ ਵਿੱਚ ਕੀ ਕਰਨਾ, ਕੀ ਨਹੀਂ ਕਰਨਾ, ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਦੀ ਤਿਆਰੀ ਕਰੋ। ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਹੋਇਆ, ਪਰ ਦੂਜੇ ਕਿਸਾਨਾਂ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਪੱਕਾ ਮੋਰਚਾ ਲਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ ਨਹੀਂ।